ਬਾਤ ਕਰਾਂਗੇ ਤਾਂ ਸਾਂਸਦ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਰੱਦ ਹੋਣ ਦਾ ਮਾਮਲਾ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਹੋਈ। ਪੈਰੋਲ ਰੱਦ ਕਰਨ ਦੇ ਮਾਮਲੇ ਦੇ ਵਿੱਚ NSA ਲਗਾਉਣ ਦਾ ਜ਼ਿਕਰ ਹੋਇਆ ਹੈ। ਅੰਮ੍ਰਿਤਪਾਲ ਸਿੰਘ ਦੀ ਹਿੱਟ ਲਿਸਟ ਤੇ ਗੁਰਪ੍ਰੀਤ ਸਿੰਘ ਹਰੀਨੋ ਅਤੇ 15 ਲੋਕ ਸਨ, ਸਰਕਾਰ ਦੇ ਵੱਲੋਂ ਕਿਹਾ ਗਿਆ। ਤਾਂ ਅੰਮ੍ਰਿਤਪਾਲ ਨੂੰ ਪੈਰੋਲ ਦੇਣ ਦੇ ਨਾਲ ਗਵਾਹਾਂ ਨੂੰ ਖਤਰਾ ਹੋ ਸਕਦਾ ਹੈ। ਅੰਮ੍ਰਿਤਪਾਲ ਦੀ ਪੈਰੋਲ ਦੇ ਨਾਲ ਮਾਹੌਲ ਵਿਗੜਨ ਦਾ ਖਦਸ਼ਾ ਹੈ। ਤਾਂ ਸੋਮਵਾਰ ਨੂੰ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਤੇ ਮੁੜ ਤੋਂ ਬਹਿਸ ਸ਼ੁਰੂ ਹੋਵੇਗੀ। ਤਾਂ ਸਾਂਸਦ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਰੱਦ ਹੋਣ ਦੇ ਮਾਮਲੇ ਵਿੱਚ ਹਾਈ ਕੋਰਟ ਦੇ ਵਿੱਚ ਮਾਮਲੇ ਦੀ ਸੁਣਵਾਈ ਹੋਈ, ਤਾਂ ਜਿਸ ਦੇ ਵਿੱਚ NSA ਲਗਾਉਣ ਦਾ ਜ਼ਿਕਰ ਹੋਇਆ। ਤਾਂ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਮੇਰੇ ਸਹਿਯੋਗੀ ਰੋਹਿਤ ਬਾਂਸਲ ਜੁੜੇ ਨੇ। ਰੋਹਿਤ, ਤਾਂ ਅੰਮ੍ਰਿਤਪਾਲ ਨੂੰ ਪੈਰੋਲ ਰੱਦ ਹੋਣ ਦੇ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਤਾਂ ਮਾਮਲੇ ਦੇ ਵਿੱਚ NSA ਲਗਾਉਣ ਦਾ ਜ਼ਿਕਰ ਹੋਇਆ।
ਦੇਖੋ, ਬਿਲਕੁਲ ਜੋ ਅੰਮ੍ਰਿਤਪਾਲ ਸਿੰਘ ਦੀ ਪਰੋਲ ਰੱਦ ਹੋਈ ਸੀ, ਉਸ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਵਾਬ ਪੰਜਾਬ ਸਰਕਾਰ ਤੋਂ ਮੰਗਿਆ ਸੀ ਕਿ ਪਰੋਲ ਕਿਸ ਆਧਾਰ ਦੇ ਉੱਪਰ ਰੱਦ ਕੀਤੀ ਗਈ ਹੈ। ਤਾਂ ਉਸ ਪਰੋਲ ਰੱਦ ਕਰਨ ਦਾ ਕਾਰਨ ਹੈ ਜਿਹੜਾ ਉਹ ਸਿੱਧੇ ਤੌਰ ਦੇ ਉੱਪਰ ਦੱਸਿਆ ਗਿਆ ਕਿ ਜਦੋਂ NSA ਅੰਮ੍ਰਿਤਪਾਲ ਸਿੰਘ ਦੇ ਉੱਪਰ ਲਗਾਈ ਗਈ ਸੀ ਤਾਂ ਉਸ ਸਮੇਂ ਜਿਹੜੀਆਂ ਵੱਖ-ਵੱਖ ਰਿਪੋਰਟਾਂ ਸੀ ਉਸ ਦੇ ਆਧਾਰ ਦੇ ਉੱਪਰ 5000 ਪੰਨਿਆਂ ਦਾ ਇੱਕ ਜਿਹੜਾ ਕਹਿ ਲਈਏ ਕਿ ਰਿਪਲਾਈ ਹੈਗਾ ਉਹ ਪੰਜਾਬ ਸਰਕਾਰ ਵੱਲੋਂ ਫਾਈਲ ਕੀਤਾ ਗਿਆ, ਜਿਸ ਦੇ ਵਿੱਚ NSA ਲਗਾਉਣ ਦੇ ਕਾਰਨਾਂ ਦਾ ਵੀ ਜ਼ਿਕਰ ਕੀਤਾ ਗਿਆ ਕਿ ਜਿਸ ਸਮੇਂ ਅੰਮ੍ਰਿਤਪਾਲ ਤੇ ਤੀਸਰੀ ਵਾਰ NSA ਲੱਗਾ ਹੈਗਾ ਉਸ ਵਕਤ ਇਸ ਦੇ ਉੱਪਰ ਗੁਰਪ੍ਰੀਤ ਸਿੰਘ ਹਰੀਨੌ ਨੂੰ ਕਤਲ ਕਰਨ ਅਤੇ ਹੋਰ 15 ਬੰਦਿਆਂ ਦੇ ਕਤਲ ਦੀ ਇੱਕ ਤਰੀਕੇ ਦੇ ਨਾਲ ਸਾਜ਼ਿਸ਼ ਦੇ ਵਿੱਚ ਸ਼ਾਮਿਲ ਦਾ ਹੋਣ ਦਾ ਜਿਹੜਾ ਕਹਿ ਲਈਏ ਕਿ ਜਿਹੜਾ ਗੱਲ ਹੈਗੀ ਉਹ ਸਾਹਮਣੇ ਆਈ ਸੀ, ਜਿਸ ਦੇ ਆਧਾਰ ਦੇ ਉੱਪਰ ਤੀਸਰਾ NSA ਇਹਨਾਂ ਤੇ ਲਗਾਇਆ ਸੀ। ਔਰ ਜੇਕਰ ਹੁਣ ਅੰਮ੍ਰਿਤਪਾਲ ਸਿੰਘ ਨੂੰ ਪਰੋਲ ਮਿਲਦੀ ਹੈ ਤਾਂ ਇੱਕ ਵੱਡਾ ਖਤਰਾ ਜਿਹੜਾ ਉਹ ਉਹਨਾਂ ਲੋਕਾਂ ਲਈ ਹੋ ਸਕਦਾ ਹੈਗਾ ਜਿਹੜੇ ਅੰਮ੍ਰਿਤਪਾਲ ਦੀ ਹਿੱਟ ਲਿਸਟ ਤੇ ਸੀਗੇ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਇੱਕ ਰਿਪਲਾਈ ਆ ਉਹ ਫਾਈਲ ਕੀਤਾ ਹੈਗਾ, ਪਰ ਦੂਸਰੇ ਪਾਸੇ ਅੰਮ੍ਰਿਤਪਾਲ ਦੇ ਵਕੀਲ ਇਹਨਾਂ ਚੀਜ਼ਾਂ ਨੂੰ ਨਕਾਰਦੇ ਹੋਏ ਨਜ਼ਰ ਆਏ। ਔਰ ਹੁਣ ਜਿਹੜੀ ਸੋਮਵਾਰ ਨੂੰ ਇਸ ਮੁੱਦੇ ਦੇ ਉੱਪਰ ਬਹਿਸ ਹੈ ਜਿਹੜੀ ਉਹ ਸ਼ੁਰੂ ਹੋਵੇਗੀ, ਤਾਂ ਕਿਉਂਕਿ 20 ਤਰੀਕ ਤੱਕ ਜਿਹੜਾ ਇਹ ਸੰਸਦ ਦਾ ਸੈਸ਼ਨ ਹੈਗਾ ਉਹ ਚੱਲਣਾ ਹੈਗਾ, ਅਜਿਹੇ ਦੇ ਵਿੱਚ ਕੀ ਅੰਮ੍ਰਿਤਪਾਲ ਨੂੰ 20 ਤਰੀਕ ਤੋਂ ਪਹਿਲਾਂ ਕੋਈ ਰਾਹਤ ਮਿਲ ਪਾਉਂਦੀ ਹੈ ਜਾਂ ਨਹੀਂ ਮਿਲ ਪਾਉਂਦੀ, ਇਹ ਦੇਖਣਾ ਹੋਏਗਾ। ਜੀ।
ਜੀ, ਤਾਂ ਲਗਾਤਾਰ ਜੋ ਵਾਰ-ਵਾਰ ਉਹਨਾਂ ਦੇ ਵੱਲੋਂ ਪਟੀਸ਼ਨ ਪਾਈ ਜਾ ਰਹੀ ਹੈ, ਪੈਰੋਲ ਮੰਗੀ ਜਾ ਰਹੀ ਹੈ, ਤਾਂ ਵਾਰ-ਵਾਰ ਜੋ ਪੰਜਾਬ ਸਰਕਾਰ ਦੇ ਵੱਲੋਂ ਵੀ ਹੁਣ ਜੋ ਪੈਰੋਲ ਰੱਦ ਕਰ ਦਿੱਤੀ ਹੈ ਤੇ ਹਵਾਲਾ ਦਿੱਤਾ ਜਾ ਰਿਹਾ ਹੈ ਕਿ ਜੋ ਸੁਰੱਖਿਆ ਦੇ ਲਈ ਖਤਰਾ ਹੈ। ਤਾਂ ਵਾਕਈ ਜੋ ਅੰਮ੍ਰਿਤਪਾਲ ਹੈ ਉਹ ਸੁਰੱਖਿਆ ਦੇ ਲਈ ਖਤਰਾ ਨਹੀਂ, ਇਸੇ ਲਈ ਉਹਨਾਂ ਨੂੰ ਜੋ ਬਾਰ-ਬਾਰ ਪੰਜਾਬ ਸਰਕਾਰ ਦੇ ਵੱਲੋਂ ਜੋ ਪੈਰੋਲ ਰੱਦ ਕੀਤੀ ਜਾ ਰਹੀ ਹੈ।
ਦੇਖੋ ਜੋਤੀ, ਅਸੀਂ ਇਸ ਚੀਜ਼ ਦੇ ਉੱਪਰ ਕਮੈਂਟ ਨਹੀਂ ਕਰ ਸਕਦੇ ਕਿ ਕੀ ਅੰਮ੍ਰਿਤਪਾਲ ਸੁਰੱਖਿਆ ਦੇ ਲਈ ਖਤਰਾ ਹੈ ਜਾਂ ਖਤਰਾ ਨਹੀਂ ਹੈ। ਇਹ ਕਹੀਏ ਕਿ ਜਵਾਬ ਹੈ ਜਿਹੜਾ ਉਹ ਪੰਜਾਬ ਸਰਕਾਰ ਦੇ ਅਫੀਸ਼ੀਅਲੀ ਜਾਂ ਕਹੀਏ ਕਿ ਪੰਜਾਬ ਪੁਲਿਸ ਦੇ ਅਫੀਸ਼ੀਅਲੀ ਇਸ ਚੀਜ਼ ਦਾ ਰਿਪਲਾਈ ਹੈ ਜਿਹੜਾ ਉਹ ਦੇ ਸਕਦੇ ਆ।
ਅਸੀਂ ਤਾਂ ਜੋ ਕੋਰਟ ਪ੍ਰੋਸੀਡਿੰਗ ਹੈ ਉਸ ਚੀਜ਼ ਦਾ ਜ਼ਿਕਰ ਕਰ ਰਹੇ ਹਾਂਗੇ, ਕਿਉਂਕਿ ਪੰਜਾਬ ਸਰਕਾਰ ਦਾ ਇਹ ਕਹਿਣਾ ਸੀਗਾ ਕਿ ਅੰਮ੍ਰਿਤਪਾਲ ਜੇਕਰ ਬਾਹਰ ਆਉਂਦੇ ਨੇ ਤਾਂ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਔਰ ਜੇਕਰ ਅੰਮ੍ਰਿਤਪਾਲ ਸੰਸਦ ਦੇ ਵਿੱਚ ਕੁਝ ਇੱਕ ਵੀ ਸ਼ਬਦ ਗਲਤ ਬੋਲ ਦਿੰਦੇ ਨੇ ਤਾਂ ਉਹ ਪੰਜ ਪਾਣੀਆਂ ਦੇ ਜਿਹੜੇ ਕਹਿ ਲਈਏ ਕਿ ਧਰਤੀ ਆ ਉਸ ਨੂੰ ਅੱਗ ਲਗਾ ਸਕਦੇ। ਇਸ ਕਰਕੇ ਅੰਮ੍ਰਿਤਪਾਲ ਨੂੰ ਪਰੋਲ ਨਹੀਂ ਮਿਲਣੀ ਚਾਹੀਦੀ ਔਰ ਨਾ ਹੀ ਉਹਨਾਂ ਨੂੰ ਕਹਿ ਲਈਏ ਕਿ ਦਿੱਲੀ ਦੇ ਵਿੱਚ ਸੰਸਦ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਉਣਾ ਚਾਹੀਦਾ। ਇਹੀ ਕਾਰਨ ਹੈਗਾ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਅੰਮ੍ਰਿਤਪਾਲ ਦੀ ਪਰੋਲ ਹੈ ਜਿਹੜੀ ਉਹ ਰੱਦ ਕੀਤੀ ਔਰ ਵੱਖ-ਵੱਖ ਜਿਹੜੇ ਕਾਰਨ ਤੁਹਾਨੂੰ ਪਹਿਲਾਂ ਵੀ ਦੱਸੇ ਆ, ਜਿਸ ਤਰੀਕੇ ਦੇ ਨਾਲ ਕਹਿ ਲਈਏ ਖਾਸ ਤਰੀਕੇ ਦੇ ਨਾਲ ਉਹਨਾਂ ਦਾ ਜ਼ਿਕਰ ਕੀਤਾ ਕਿ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੈ ਜਿਹੜਾ ਉਹ ਜੇਲ੍ਹ ਦੇ ਅੰਦਰੋਂ ਬੈਠ ਕੇ ਪਲਾਨ ਕੀਤਾ। ਇਸ ਤੋਂ ਇਲਾਵਾ 15 ਬੰਦੇ ਹੋਰ ਅੰਮ੍ਰਿਤਪਾਲ ਦੀ ਹਿੱਟ ਲਿਸਟ ਤੇ ਸੀ ਜਿਨ੍ਹਾਂ ਦਾ ਕਤਲ ਕੀਤਾ ਜਾਣਾ ਸੀਗਾ। ਅਜਿਹੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਇਸ ਚੀਜ਼ ਦਾ ਰਿਸਕ ਨਹੀਂ ਲੈ ਸਕਦੇ ਕਿ ਅੰਮ੍ਰਿਤਪਾਲ ਸਿੰਘ ਨੂੰ ਪਰੋਲ ਮਿਲੇ ਔਰ ਉਸ ਤੋਂ ਬਾਅਦ ਉਹ ਪੰਜਾਬ ਦੇ ਲਈ ਕਿਸੇ ਵੀ ਤਰੀਕੇ ਦਾ ਖਤਰਾ ਬਣੇ। ਇਸੇ ਕਾਰਨ ਜਿਹੜੀ ਉਹਨਾਂ ਦੀ ਪਰੋਲ ਹੈ ਉਹ ਰੱਦ ਕੀਤੀ ਗਈ ਹੈ। ਜੀ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਰੋਹਿਤ ਜ਼ਿਆਦਾ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਸਾਂਸਦ ਅੰਮ੍ਰਿਤਪਾਲ ਦੀ ਪੈਰੋਲ ਰੱਦ ਹੋਣ ਦੇ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ, ਤਾਂ ਇਸ ਦੌਰਾਨ NSA ਲਗਾਉਣ ਦਾ ਜ਼ਿਕਰ ਕੀਤਾ ਗਿਆ। ਤਾਂ ਅੰਮ੍ਰਿਤਪਾਲ ਸਿੰਘ ਦੀ ਹਿੱਟ ਲਿਸਟ ਦੇ ਵਿੱਚ ਗੁਰਪ੍ਰੀਤ ਸਿੰਘ ਹਰੀਨੋ ਅਤੇ 15 ਹੋਰ ਲੋਕ ਸ਼ਾਮਲ ਸਨ। ਤਾਂ ਪੰਜਾਬ ਸਰਕਾਰ ਦੇ ਵੱਲੋਂ ਇਹ ਜੋ ਰਿਪੋਰਟ ਉਹਦੇ ਵਿੱਚ ਹਾਈ ਕੋਰਟ ਵਿੱਚ ਪੇਸ਼ ਕੀਤੀ ਗਈ, ਤਾਂ ਪੈਰੋਲ ਰੱਦ ਕਰਨ ਦੇ ਮਾਮਲੇ ਦੇ ਵਿੱਚ NSA ਲਗਾਉਣ ਦਾ ਵੀ ਜ਼ਿਕਰ ਕੀਤਾ ਗਿਆ।